ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਨੂੰ ਸੁਚਾਰੂ ਢੰਗ ਨਾਲ ਨੇਪਰੇ ਚਾੜ੍ਹਨ ਸੰਬੰਧੀ ਡਿਪਟੀ ਕਮਿਸ਼ਨਰ ਗੁਰਦਾਸਪੁਰ ਵਿਸ਼ੇਸ਼ ਸਾਰੰਗਲ ਦੀ ਪ੍ਰਧਾਨਗੀ ਹੇਠ ਸਥਾਨਕ ਪੰਚਾਇਤ ਭਵਨ ਵਿਖੇ ਵਿਸ਼ੇਸ਼ ਮੀਟਿੰਗ ਦਾ ਆਯੋਜਨ ਕੀਤਾ ਗਿਆ। ਮੀਟਿੰਗ ਵਿੱਚ ਡੀਸੀ ਪਠਾਨਕੋਟ, ਐਸਐਸਪੀ ਗੁਰਦਾਸਪੁਰ ਸਮੇਤ ਬਟਾਲਾ ਪੁਲਿਸ ਦੇ ਪ੍ਰਤੀਨਿਧੀਆਂ ਵੱਲੋਂ ਭਾਗ ਲਿਆ ਗਿਆ। ਮੀਟਿੰਗ ਵਿੱਚ ਇੱਕ ਜੂਨ ਨੂੰ ਚੋਣਾਂ ਨੂੰ ਮੁੱਖ ਰੱਖਦਿਆਂ ਸਾਰੇ ਪ੍ਰਬੰਧਾਂ ਦਾ ਖਾਕਾ ਤਿਆਰ ਕੀਤਾ ਗਿਆ ਅਤੇ ਲਾਅ ਐਂਡ ਆਰਡਰ ਨੂੰ ਬਰਕਰਾਰ ਰੱਖਣ ਸੰਬੰਧੀ ਵੀ ਵਿਚਾਰ ਵਟਾਂਦਰਾ ਕੀਤਾ ਗਿਆ।
ਅੱਜ ਅ, ਜ਼ਿਲ੍ਹਾ ਗੁਰਦਾਸਪੁਰ ਐਂਡ ਜ਼ਿਲ੍ਹਾ ਪਠਾਨਕੋਟ ਦੀ ਅ, ਅਸੀਂ ਜੁਆਇੰਟ ਮੀਟਿੰਗ ਕੀਤੀ ਹੈ। ਮੇਰੇ ਨਾਲ ਡੀਸੀ ਸਾਹਿਬਾਨ ਅ, ਪਠਾਨਕੋਟ ਦੇ, ਐਸਐਸਪੀ ਗੁਰਦਾਸਪੁਰ, ਐਸਐਸਪੀ ਬਟਾਲਾ ਐਂਡ ਐਸਐਸਪੀ ਪਠਾਨਕੋਟ ਦੇ ਨੁਮਾਇੰਦੇ ਵੀ ਆਏ ਹੈਗੇ ਆ। ਅ, ਜਿਹੜੀ ਇਲੈਕਸ਼ਨਸ ਦੀ ਅ, ਸਾਰੀ ਪੋਲ ਅ, ਪ੍ਰਕਿਰਿਆ, ਉਹਦੇ ਬਾਰੇ ਸਾਰੀ ਡਿਸਕਸ਼ਨ ਕੀਤੀ ਗਈ। ਸਾਰੇ ਏਆਰਓ ਸਾਹਿਬਾਨ ਵੀ ਇਸ ਮੀਟਿੰਗ 'ਚ ਆਏ ਹੈਗੇ ਆ। ਅ, ਜਿਹੜਾ ਲਾਅ ਐਂਡ ਆਰਡਰ ਦਾ ਜਿਹੜਾ ਮੇਨ ਮੁੱਦਾ ਰਹਿੰਦਾ ਇਲੈਕਸ਼ਨ 'ਤੇ, ਉਸ ਦੇ ਬਾਰੇ ਜਿਹੜੀ ਸਟੇਟ ਲੈਵਲ ਕੋਆਰਡੀਨੇਸ਼ਨ ਮੀਟਿੰਗ ਕਰਦੇ ਹੈਗੇ, ਬਾਰਡਰ ਕੋਆਰਡੀਨੇਸ਼ਨ ਮੀਟਿੰਗ ਕਰਦੇ ਆ, ਉਹ ਡੀਸੀ ਪਠਾਨਕੋਟ ਸਾਹਿਬ ਨੇ ਆਲਰੇਡੀ ਕਰ ਲਿੱਤੀਆਂ ਹੈਗੀਆਂ। ਅਸੀਂ ਵੀ ਅ, ਦੋਨੋਂ ਜ਼ਿਲ੍ਹਿਆਂ ਦੀ ਕੰਬਾਈਨਡ ਮੀਟਿੰਗ ਹੁਣੇ ਕਰਕੇ ਹਟੇ ਆ, ਜਿਸ 'ਚ ਜਿਹੜੇ ਜਿਹੜੇ ਇਲੈਕਸ਼ਨ ਦੇ ਸਾਰੇ ਐਸਪੈਕਟ ਹੈ, ਉਸ ਦੇ ਬਾਰੇ ਅਸੀਂ ਥ੍ਰੈਡਬੇਅਰ ਡਿਸਕਸ਼ਨ ਕੀਤੀ ਹੈ। ਅ, ਜਿੱਦਾਂ ਕਿ ਪੋਲਿੰਗ ਪ੍ਰੋਸੈਸ ਨੂੰ ਲੈ ਕੇ, ਸਾਡੇ ਜਿੰਨੇ ਵੀ ਪੋਲਿੰਗ ਬੂਥ ਹੈ, ਪੋਲਿੰਗ ਲੋਕੇਸ਼ਨ ਹੈ, ਉਹਦੀਆਂ ਤਿਆਰੀਆਂ ਤੋਂ ਲੈ ਕੇ, ਇਲੈਕਟੋਰਲ ਰੋਲ ਦੀ ਮੈਨੇਜਮੈਂਟ ਨੂੰ ਲੈ ਕੇ, ਸਾਡੇ ਜਿਹੜੀ ਸਟਾਫ ਹੈ ਉਹਦੇ ਵੈਲਫੇਅਰ ਵਾਸਤੇ ਉਹਨਾਂ ਦੀ ਕੀ ਕੀ ਤਿਆਰੀਆਂ ਕਰਨ ਦੀ ਜ਼ਰੂਰਤ ਹੈ, ਉਹਨਾਂ ਨੂੰ ਟ੍ਰੇਨਿੰਗ ਕਿਸ ਹਿਸਾਬ ਨਾਲ ਦੇਣੀ ਹੈ, ਇਸ ਸਾਰੇ ਦੇ ਬਾਰੇ ਅਸੀਂ ਡਿਟੇਲ 'ਚ ਮੀਟਿੰਗ ਕੀਤੀ ਹੈ। ਇਸ ਦੇ ਨਾਲ ਹੀ ਲਾਅ ਐਂਡ ਆਰਡਰ ਦੇ ਪੱਖੋਂ ਜਿਹੜੀ ਸਾਡੀ ਰਿਕਵਰੀਜ਼ ਹੈਗੀਆਂ, ਉਹ ਚਾਹੇ ਡਰੱਗਸ ਦੀ ਹੋਣ, ਇਲਿਸਿਟ ਲਿਕਰ ਦੀ ਹੋਣ ਜਾਂ ਸਾਡੇ ਜਿਹੜੇ ਐਬਸਕੌਂਡਰਸ ਹੈਗੇ ਜਾਂ ਪੀਓਸ ਹੈਗੇ, ਉਸ ਦੇ ਸਾਰੇ ਦੇ ਬਾਰੇ ਡਿਟੇਲ ਮੀਟਿੰਗ ਕਰਕੇ ਅਸੀਂ ਹੁਣੇ ਹਟੇ ਹਾਂ। ਅ, ਜਿਹੜਾ ਇਲੈਕਸ਼ਨ ਜਿਹੜਾ ਹੁਣ ਵੋਟਾਂ ਜ- ਹੋਣ ਜਾ ਰਹੀਆਂ ਇੱਕ ਜੂਨ ਨੂੰ, ਅ, ਇਸ ਵਾਸਤੇ ਗੁਰਦਾਸਪੁਰ ਜਿਹੜੀ ਪਾਰਲੀਮੈਂਟਰੀ ਕਨਸਟੀਚੁਐਂਸੀ ਹੈ, ਇੱਥੇ ਅਸੀਂ ਇਨਸ਼ੋਰ ਕਰਾਂਗੇ ਕਿ ਪੂਰਾ election free, fair and peaceful ਹੋਵੇਗਾ ਐਂਡ ਜਿੰਨੀਆਂ ਵੀ ਅ, ਸਹੂਲਤਾਂ ਜਿਹੜੀ ਵੋਟਰਸ ਨੂੰ ਆਪਾਂ VOTING booth 'ਤੇ, ਪੋਲਿੰਗ ਬੂਥ 'ਤੇ ਅਸੀਂ ਪ੍ਰੋਵਾਈਡ ਕਰਾਂਗੇ, ਅਸ਼ੋਰਡ ਮਿਨੀਮਮ ਫੈਸਿਲਿਟੀਜ਼ ਵੀ ਕਰਾਂਗੇ। ਉਸ ਦੇ ਨਾਲ ਹੀ ਗਰਮੀ ਦੇ ਮੌਸਮ ਨੂੰ ਧਿਆਨ 'ਚ ਰੱਖਦੇ ਹੋਏ ਜਿੰਨੀਆਂ ਵੀ ਅ, ਲੋੜੀਂਦੀਆਂ ਅ, ਜ਼ਰੂਰਤਾਂ ਹੋਣਗੀਆਂ, ਉਹ ਵੀ ਆਪਾਂ ਪੂਰੀਆਂ ਕਰਾਂਗੇ। ਸੋ ਬੜੇ ਹੀ ਵਧੀਆ ਮਾਹੌਲ 'ਚ ਇਹ ਮੀਟਿੰਗ ਅਸੀਂ ਕੀਤੀ ਹੈਗੀ ਹੈ। ਅਸੀਂ ਇਨਸ਼ੋਰ ਕਰਾਂਗੇ ਕਿ ਜਿਹੜਾ ਇਹ ਸਾਡਾ ਮੋਟੋ ਹੈ ਕਿ ਇਸ ਵਾਰੀ ਸੱਤਰ ਪਾਰ ਅਸੀਂ VOTING ਲੈ ਕੇ ਜਾਣੀ ਹੈ, ਉਸ ਦੇ ਬਾਬਤ ਅਸੀਂ ਪੂਰੀ ਕਾਰਵਾਈ ਕਰਾਂਗੇ ਤੇ ਇਨਸ਼ੋਰ ਕਰਾਂਗੇ ਕਿ ਇਸ ਵਾਰੀ VOTING percentage ਸਾਡੀ ਗੁਰਦਾਸਪੁਰ ਕਨਸਟੀਚੁਐਂਸੀ 'ਚ ਸੱਤਰ ਪਰਸੈਂਟ ਤੋਂ ਉੱਤੇ ਜਾਵੇ। ਬਹੁਤ ਬਹੁਤ ਧੰਨਵਾਦ।